ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੋਭ ਬਚਨ, ਸਿੱਧ ਬੋਲਨ ਸ਼ੋਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ, ਵੱਡਾ ਪੁਰਖ
ਪ੍ਰਗਟਿਆ।
ਕਲਯੁਗ ਅੰਦਰ ਜੋਤ ਜਗਾਈ, ਅੰਦਰ ਜੋਤ ਜਗਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਬਾਬੇ ਕੀਤੀ ਸਿੱਧ ਗੋਸ਼ਟ, ਬਾਬੇ ਕੀਤੀ ਸਿੱਧ ਗੋਸ਼ਟ।
ਸ਼ਬਦ ਸ਼ਾਤ ਸਿੱਧਾਂ ਵਿੱਚ ਆਈ, ਸ਼ਬਦ ਸ਼ਾਤ ਸਿੱਧਾਂ ਵਿੱਚ ਆਈ। ਜਿਨ ਮੇਲਾ ਸ਼ਿਵਰਾਤ ਦਾ, ਖਟ ਦਰਸ਼ਨ ਆਦੇਸ ਕਰਾਈ, ਖਟ ਦਰਸ਼ਨ ਆਦੇਸ ਕਰਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਮੇਲਿਓ ਬਾਬਾ ਉੱਠਿਆ, ਮੁਲਤਾਨੇ ਦੀ ਜਾਰਤ ਜਾਈ। ਅੱਗੋਂ ਪੀਰ ਮੁਲਤਾਨ ਦੇ, ਦੁੱਧ ਕਟੋਰਾ ਭਰ ਲੈ ਆਈ। ਬਾਬੇ ਕੱਢ ਕਰ ਬਗਲ ਤੇ ਚੰਬੇ ਦੀ ਦੁੱਧ ਵਿੱਚ ਮਿਲਾਈ।
ਬਾਬੇ ਬਾਬੇ ਕੱਢ ਕਰ ਬਗਲ ਤੇ ਆ ਚੰਬੇਲੀ ਦੁੱਧ ਵਿੱਚ ਮਿਲਾਈ। ਹਾਂ, ਬਾਬੇ ਕੱਢ
ਕੱਢ ਕਰ ਬਗਲ ਤੇ, ਚੰਬੇਲੀ ਦੁੱਧ ਵਿੱਚ ਮਿਲਾਈ,
ਚੰਬੇਲੀ
ਦੁੱਧ ਵਿੱਚ ਮਿਲਾਈ, ਜੋ ਸਾਗਰ ਵਿੱਚ ਗੰਗ ਸਮਾਈ, ਜੋ ਸਾਗਰ ਵਿੱਚ ਗੰਗ ਸਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੋਭ ਬਚਨ, ਸਿੱਧ ਬੋਲਨ ਸ਼ੋਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਵਾਹਿਗੁਰੂ। ਪੜੋ। ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਸਾਰੇ ਬੋਲੋ ਜੀ, ਧੰਨ ਨਾਨਕ ਤੇਰੀ ਵੱਡੀ ਕਮਾਈ, ਤੇਰੀ ਵੱਡੀ ਕਮਾਈ। ਸੁਲਤਾਨਪੁਰ ਲੋਧੀ ਸਤਿਗੁਰੂ ਤਿੰਨ ਦਿਨ ਵੇਈ ਨਦੀ ਚ ਅਲੋਪ ਰਹੇ। ਸਾਰੀ ਦੁਨੀਆ ਨੇ ਕਿਹਾ ਬੇਬੇ ਨਾਨਕੀ ਨੂੰ, ਤੇਰਾ ਵੀਰ ਤਾਂ ਹੁਣ ਰਿਹਾ ਨਹੀਂ, ਰੁੜ ਗਿਆ। ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ ਕਿਹਾ, ਉਹ ਡੁੱਬ ਗਿਆ ਪਾਣੀ 'ਚ। ਪਰ ਇੱਕੋ ਇੱਕ ਭੈਣ ਨਾਨਕੀ ਹੈ ਸਾਰੀ ਦੁਨੀਆ ਤੇ ਜਿਹਨੂੰ ਯਕੀਨ ਹੈ ਔਰ ਬੜੇ ਮਾਣ ਨਾਲ ਕਹਿੰਦੀ ਹੈ, ਐ ਦੁਨੀਆ ਦੇ ਲੋਕੋ, ਜਿਹੜਾ ਦੁਨੀਆ ਨੂੰ ਤਾਰਨ ਆਇਆ ਹੋਵੇ ਉਹ ਕਦੀ ਡੁੱਬ ਸਕਦਾ ਹੈ? ਆਖੋ ਸਤਨਾਮ ਸ੍ਰੀ ਵਾਹਿਗੁਰੂ।
ਭੈਣ ਨਾਨਕੀ ਦੇ ਬੋਲ ਸੱਚੇ ਹੋਏ। ਤੀਜੇ ਦਿਨ ਸਤਿਗੁਰੂ ਪ੍ਰਗਟ ਹੋਏ ਔਰ ਆਉਂਦਿਆਂ ਇਹ ਨਾਅਰਾ ਦਿੱਤਾ, ਨਾ ਹਮ ਹਿੰਦੂ ਨਾ ਮੁਸਲਮਾਨ, ਸਾਰੀ ਦੁਨੀਆ ਇੱਕ ਰੱਬ ਦੀ ਬਣਾਈ ਹੋਈ ਹੈ। ਤੇ ਕਿੱਥੇ ਗਏ ਸੀ? ਭਾਈ ਗੁਰਦਾਸ ਜੀ ਕਹਿੰਦੇ, ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਉਸ ਵਾਹਿਗੁਰੂ ਨੇ ਆਪਣਾ ਸਾਰਾ ਤੇਜ ਤਪ ਬਰਕਤਾਂ ਰੂਪ ਰੰਗ ਦੇ ਕੇ ਨਿਵਾਜਿਆ। ਆਖਿਆ, ਨਾਨਕ ਮੈਂ ਪਾਰ ਬ੍ਰਹਮ ਪਰਮੇਸ਼ਰ ਤੇ ਤੂੰ ਗੁਰ ਪਰਮੇਸ਼ਰ, ਜਿੰਨੀਆਂ ਸ਼ਕਤੀਆਂ ਬਰਕਤਾਂ ਸਾਰੀਆਂ ਮੈਂ ਤੈਨੂੰ ਦਿੱਤੀਆਂ, ਹੁਣ ਤੁਸੀਂ ਆਪਦੇ ਕੋਲੋਂ ਕੁਝ ਮੰਗੋ, ਆਪਣੇ ਵੱਲੋਂ ਕੁਝ ਮੰਗੋ। ਤੇ ਗੁਰੂ ਨੇ ਕੀ ਮੰਗਿਆ? ਨੌ ਨਿਧ ਨਾਮ ਗਰੀਬੀ ਪਾਈ। ਐ ਵਾਹਿਗੁਰੂ, ਕਲਯੁਗ ਦੇ ਵਿੱਚ ਸਤਿਗੁਰੂ ਜੀ ਕਿਤੇ ਦੋ ਕਿਸੇ ਕੋਲ ਸ਼ਕਤੀਆਂ ਆ ਜਾਣ ਨਾ, ਕਰਾਮਾਤਾਂ, ਹੰਕਾਰ ਹੋ ਜਾਂਦਾ ਹੈ, ਨਿਮਰਤਾ ਨਹੀਂ ਰਹਿੰਦੀ। ਤੁਸੀਂ ਮੈਨੂੰ ਸਾਰਾ ਕੁਝ ਦੇ ਕੇ ਨਿਵਾਜਿਆ, ਪਰ ਮੈਨੂੰ ਗਰੀਬੀ ਨਿਮਰਤਾ ਦਿਓ। ਇਹ ਹੀ ਕਾਰਨ ਹੈ ਸਤਿਗੁਰੂ ਵੱਡੇ ਹਨ, ਪਰ ਉਹਨਾਂ ਦੇ ਸੁਭਾਅ 'ਚ, ਉਹਨਾਂ ਦੀ ਬਾਣੀ ਵਿੱਚ ਨਿਮਰਤਾ ਹੈ। ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਜਗ੍ਹਾ ਜਗ੍ਹਾ ਪਾਤਸ਼ਾਹ ਕੀ ਕਹਿੰਦੇ ਹਨ ਆਪਣੇ ਆਪ ਨੂੰ? ਨਾਨਕ ਨੀਚ ਕਹੈ ਵਿਚਾਰ, ਨਾਨਕ ਦਾਸਾਂ ਦਾ ਦਾਸ। ਇਤਨੀ ਨਿਮਰਤਾ ਕਿਸੇ ਵੀ ਪੀਰ ਪੈਗੰਬਰ ਵਿੱਚ ਨਹੀਂ ਆਈ, ਜਿਹੜੀ ਨਿਮਰਤਾ ਗਰੀਬੀ ਧੰਨ ਗੁਰੂ ਨਾਨਕ ਸਾਹਿਬ ਦੇ ਹਿੱਸੇ ਆਈ, ਉਹ ਹੀ ਸਾਨੂੰ ਬਖਸ਼ਿਸ਼ ਕੀਤੀ ਹੈ। ਸਿੱਖ ਕਿੰਨੀ ਵੱਡੀ ਵੀ ਸੇਵਾ ਕਰੇ ਗੁਰੂ ਦੀ, ਕੀ ਕਹਿੰਦਾ ਹੈ? ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਪਾਤਸ਼ਾਹ, ਤੇਰੇ ਦਿੱਤੇ ਵਿੱਚੋਂ ਮੈਂ ਥੋੜਾ ਤੈਨੂੰ ਅਰਪਣ ਕਰ ਦਿੱਤਾ, ਮੈਂ ਕੀ ਦੇਣ ਸਕਦਾ, ਤੁਸੀਂ ਮੈਨੂੰ ਦੇਣ ਵਾਲੇ ਹੋ। ਐਸੀ ਬਖਸ਼ਿਸ਼। ਆਓ ਮਿਲ ਕੇ ਸ਼ਬਦ ਪੜ੍ਹਨਾ ਹੈ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ।
ਬਾਬਾ।